ਮੈਨੂੰ ਲੱਭ ਰਹੀ ਹੈ ਤੇ ਮੈਂ ਡੈਡੀ ਨੂੰ ਲੱਭ ਰਹੀ ਆ।
ਮੈਨੂੰ ਪਤਾ ਸੀ ਤੁਸੀਂ ਇਹ- ਤੁਹਾਡਾ ਮਹਿਕਮਾ ਇੱਧਰਲਾ ਹੀ ਅੱਜ ਕੱਲ।
ਮੈਂ ਪਤਾ ਕੀ, ਡੈਡੀ ਦਾ ਫਿਰ ਹੁਣ ਬੀਜਾ ਬਜਾਈ ਕਰਦੇ ਆ ਵੀ ਮੈਨੂੰ ਤੋੜ ਤੜਾਈ ਦਾ ਧਿਆਨ ਹੁੰਦਾ।
ਹੂੰ,
ਤੇ ਉਹ ਹੁਣ ਥੱਲੇ ਨਾ ਦੋ ਖਰਬੂਜੇ, ਇੱਕ ਹਦਵਾਣਾ ਤਿਆਰ ਆ, ਮੈਂ ਇਹਨਾਂ ਤੋਂ ਤੜਾਉਣੀ ਆ।
ਠੀਕ ਹੈ, ਠੀਕ ਹੈ। ਬ੍ਰਾਇਨ ਕੀ ਕਰਨ ਲੱਗਿਆ ਹੋਇਆ?
ਬ੍ਰਾਇਨ
ਇਹ ਸਾਡੇ ਗੁਆਂਢੀ ਨੇ, ਕੁਛ ਨਾ ਕੁਛ ਕੰਮ ਕਰਨ ਲੱਗੇ ਹੋਏ ਆ।
ਆ ਲੱਗੇ।
ਇਹਨਾਂ ਨੇ ਘਰ ਵੇਚਤਾ ਮੰਮੀ, ਬ੍ਰਾਇਨ, ਮੈਰੀਅਨ ਬ੍ਰਾਇਨ, ਉਹਨਾਂ ਨੇ ਚਲੇ ਜਾਣਾ,
ਹਾਏ, ਆਪਣੀ ਤਾਂ ਰੌਣਕ ਜਾਂਦੀ ਰਹਿਣੀ ਆ।
ਆਪਣੀ ਰੌਣਕ ਚਲੀ ਜਾਣੀ ਆ।
ਬੜੇ ਮਜ਼ੇ ਆਉਂਦੇ ਸੀ ਇਹਨਾਂ ਦਾ, ਹਨਾ?
ਹਾਂ, ਅਗਲੇ ਵੀ, ਹਾਂ, ਜਿਨ੍ਹਾਂ ਨੇ ਲਿਆ ਉਹ ਵੀ ਵਧੀਆ ਨੇ, ਉਹ ਤਾਂ ਪੀਪਲ ਵਧੀਆ ਆ ਰਹੇ ਨੇ, ਪਰ ਆਏ ਆਪਣਾ ਇਹਨਾਂ ਨਾਲ ਕਨੈਕਸ਼ਨ ਬਣਿਆ ਹੋਇਆ ਸੀ ਨਾ।
ਬਹੁਤ ਚੰਗੇ। ਨੀਨਾ ਰੋਜ਼ ਜਾ ਵੜਦੀ ਸੀ। ਅੱਛਾ, ਹੂੰ, ਹਾਂ, ਬਹੁਤ ਜ਼ਿਆਦਾ।
ਹਾਂ, ਮਿਸ ਬਹੁਤ ਕਰਾਂਗੇ ਇਹਨਾਂ ਨੂੰ।
ਮੈਂ ਅਹ, ਮੈਂ ਤਾਂ ਜਿੱਦਣ ਪਤਾ ਲੱਗਿਆ ਮੇਰਾ ਜੀ ਨਹੀਂ ਲੱਗਦਾ।
ਹੂੰ।
ਲੈ ਲੱਭ ਕੇ ਛੇਤੀ ਆ ਨੇ।
ਅੱਛਾ, ਮੈਂ ਦੇਖਾਂ।
ਹਾਂ, ਪਹਿਲਾਂ ਲੱਭਣੇ ਪੈਂਦੇ ਆ ਜੀ।
ਆ ਸੀਗੇ।
ਉਹ ਹੋ ਗਏ ਹੁਣ, ਮੈਨੂੰ ਲੱਗਦਾ ਤਿਆਰ ਨੇ ਹੁਣ। ਫਿਰ ਤੁਸੀਂ ਵੇਲਾਂ ਵੂਲਾਂ ਵੱਢਣੀਆਂ ਹੋਣੀਆਂ, ਮੇਰੇ ਕਰ ਦੋ।
ਕੀ?
ਦੋ ਖਰਬੂਜੇ, ਇੱਕ ਹਦਵਾਣਾ ਕੱਟ ਦੋ।
ਚੱਲ ਲਿਆ, ਕੈਂਚੀ ਲਿਆ।
ਆ ਮੈਂ ਲੈਂਦੀ ਆ, ਵੇਖੋ ਆ ਆ ਆ, ਇੱਧਰ ਹੋ ਜਾਓ।
ਆ ਜਾ।
ਆ ਵੇ, ਆ ਤੋੜ ਲਿਆ ਨੇ। ਹਾਂ,
ਅੱਛਾ, ਇਹ ਤਾਂ ਖਾਸੇ ਵੱਡੇ ਵੱਡੇ ਹੋਏ ਵੇ ਨੇ।
ਹੋਰ ਕੀ। ਆਹ ਹਦਵਾਣੇ ਆ, ਔਰ ਹਾਂ, ਤੋੜ ਦੋ ਤੁਸੀਂ ਇਹਨੂੰ ਵੀ, ਆਪਾਂ ਰੱਖ ਕੇ ਫਿਰ ਕਰਾਂਗੇ। ਆ ਵੇਖੀ ਕਿੰਨਾ ਸੋਹਣਾ ਲੱਗਿਆ ਇੱਕ ਨਿੱਕਾ ਜਿਹਾ, ਤੇ ਉਹ ਵਾਲਾ ਉਰੇ ਕਰ ਦੋ ਉਰਲੇ ਪਾਸੇ ਨੂੰ।
ਹਾਂ, ਸੋਹਣੇ ਲੱਗੇ ਹੋਏ ਆ।
ਹਾਂ, ਸੋਹਣੇ ਲੱਗ ਰਹੇ ਆ। ਉਹ- ਉਹ ਉਰੇ ਕਰ ਦੋ ਵ-
ਕਰੇਲੇ ਲੱਗੇ ਆ ਤੋੜਨ?
ਕਰੇਲੇ ਵ- ਵੱਡੇ ਜਿਹੜੇ ਆ ਮਾੜੇ ਜਿਹੇ ਹੋਏ।
ਠੀਕ ਹੈ, ਓਕੇ। ਕਿੱਥੇ ਨੇ? ਆ ਸੀ ਸੱਚ, ਬੜੇ ਸੋਹਣੇ ਲੱਗੇ ਹੋਏ ਆ ਨਾ।
ਹਾਂ, ਹੋਰ ਕੀ। ਹੁਣ ਬਾਅਦ ਥੋੜੀ ਦੇਰ ਦਾ ਆ, ਹੁਣ ਮੁੜ ਕੇ ਹੌਲੀ ਹੌਲੀ। ਹਾਂ, ਵੱਡੇ ਵੱਡੇ ਆ, ਬੜੇ ਸੋਹਣੇ।
ਹੂੰ
ਇੱਕ ਉੱਪਰ ਵੀ ਸੀਗਾ ਮੈਨੂੰ ਲੱਗਦਾ। ਦੇਖਿਆ, ਖੀਰੇ ਹਟ ਉੱਟ ਕੇ ਫੇਰ ਲੱਗਣ ਲੱਗ ਗਏ, ਤਾਂ ਥੱਲੇ ਸੁੱਕੀ ਪਈ ਵੇਲ।
ਹੂੰ ਸੋਹਣੇ ਲਏ ਆ ਨਾ ਇਸ ਵਾਰ ਕਰੇਲੇ।
ਹਾਂ, ਲੱਥੀ ਜਾਂਦੇ ਆ, ਆਪਣਾ ਸ- ਵਧੀਆ ਸਰੀ ਜਾਂਦਾ।
ਹੂੰ ਹੂੰ
ਇਹ ਨਹੀਂ, ਇਹ ਨਹੀਂ, ਇਹ ਨਾ ਤੋੜਿਓ।
ਬਰਾਨ ਉਹਨੇ ਪੈਕਿੰਗ ਕਰਨ ਲੱਗੇ ਹੋਏ ਆ।
ਇੱਕ ਗੇੜਾ ਤੇ ਕੱਢ ਵੀ ਆਇਆ ਇਹ।
ਅੱਛਾ, ਭਿੰਡੀਆਂ ਦੇਖਣੀਆਂ ਨੇ।
ਅਹ ਭਿੰਡੀਆਂ ਤੋੜਦੇ ਆ ਬਾਅਦ ਚ, ਆਪਾਂ ਆਹ ਕਰ ਲਈਏ। ਮਣੀ ਦੇਖੀ ਕ-
ਨਾ ਭਰ ਲਿਆ ਡੋਂਗਾ ਜਿਹਾ।
ਹਾਂ, ਹੁਣ ਭਿੰਡੀਆਂ ਵੱਲ ਹੁੰਨੇ ਆ।
ਹੂੰ
ਦੇਖੋ ਥੱਲੇ ਸੁੱਕ ਗਈਆਂ।
ਡੈਡੀ ਲੱਗੇ ਆਪਣਾ ਕਰਨ, ਆਪਾਂ ਕਿਉਂ ਖੜੀਆਂ ਮੰਮੀ?
ਆਹੋ।
ਆਪਾਂ ਖੜੀਆਂ ਹਲੇ।
ਆ ਲੇਕਿਨ ਮੈਂ ਖੀਰੇ ਵੀ ਦੋ ਤਿੰਨ ਹੋਰ ਲੱਗ ਗਏ।
ਡੈਡੀ ਨੇ ਆਪਣਾ ਕੰਮ ਚਲਾ ਲਿਆ।
ਡੈਡੀ ਦਾ ਆਪਾਂ ਹੂੰ,
ਡੈਡੀ ਕਹਿੰਦੇ ਆ ਇਹਨਾਂ ਨੇ ਤਾਂ ਕਹੀ ਜਾਣਾ ਕੁਛ ਨਾ ਕੁਛ।
ਆਹ ਦੇਖੀ ਆ ਰੇ ਐਡੜੇ।
ਓ ਮਾਈ ਗॉड, ਆ ਕੀ ਦਿਖਾਇਆ ਤੁਸੀਂ ਮੈਨੂੰ?
ਓ ਮਾਈ ਗॉड, ਇਹ ਬੀ ਬਣਾਣੇ ਆ?
ਵੇਖ ਸਹੀ ਕੜਕੜ ਬੀ ਕਿੰਨੇ ਕੁ ਚਾਹੀਦੇ ਹੁੰਦੇ ਆ ਕਿਤੇ, ਹਜ਼ਾਰਾਂ ਬੀ ਹੋਊਗਾ ਇਹਦਾ ਬਣਿਆ ਇੱਕ ਅੱਧਾ ਕਿਤੇ।
ਕੀ ਇਹਦਾ ਬੀ ਹੈ? ਬੱਲੇ, ਸਾਈਜ਼ ਦੇਖੋ। ਬਸ ਕਰੋ ਇਹਨੂੰ ਹੁਣ, ਇੱਕ ਤੋੜ ਲਓ ਦੱਸ। ਇਹਨੇ ਤਾਂ ਆਪਣੀ ਆਹ ਸਾਰੀ ਸਿੱਟ ਦੇਣੀ ਆ ਹੇਠਾਂ ਫੈਂਸ, ਜਿੱਡੇ ਭਾਰੀ ਭਾਰੀ ਨੇ ਇਹ।
ਆ ਵੇਖੀ ਮੈਂ ਅਹ ਆਪਣਾ ਆ ਵੇਖ ਹਦਵਾਣਾ, ਉਹ ਤਾਂ ਤੋੜ ਲੈਣਾ ਆਪਾਂ। ਐਵੇਂ ਕੜਕੜੇ ਨੇ, ਐਵੇਂ ਮੌਜਾਂ ਆਪਾਂ ਨੂੰ ਇਹ ਦੀਆਂ
ਹੂੰ, ਸੱਚੀ ਗੱਲ ਆ,
ਹੈਂ। ਆ ਨਿੱਕਾ ਜਿਹਾ ਇਹ ਮੈਂ ਕਹਿੰਦੀ ਵੇਲਾ ਆਪਾਂ ਚੱਕ ਦਾਂਗੇ ਜੀ ਹੁਣ, ਤੇ ਉਹ ਹੋਰ ਲੱਗਿਆ ਜੀ ਨਹੀਂ ਕਰਦਾ ਚੱਕਣ ਨੂੰ।
ਸਹੀ ਗੱਲ ਆ। ਹਾਏ ਮੰਮੀ, ਭਿੰਡੀਆਂ ਲੱਗੀਆਂ ਬੜੀਆਂ ਸੋਹਣੀਆਂ ਲੱਗਦੀਆਂ, ਤਾਂ ਉਹੀ ਆ ਲਾ ਲਿਆ ਜੇ ਡੈਕੋਰੇਟਿਵ ਇਹ ਘਰ 'ਚ।
ਲਾ ਵੈਸੇ ਕਿੰਨੀਆਂ ਨੇ ਆ ਆ
ਦੋ ਚਾਰ ਬੂਟੇ ਉਹੀ ਚਾਹੇ ਲਾ ਲਵੇ ਗਮਲਿਆਂ 'ਚ ਹੀ, ਕਿੰਨੇ ਸੋਹਣੇ ਲੱਗਣ ਇਹ। ਫੁੱਲ ਫਲ ਬੜੇ ਸੋਹਣੇ ਹੁੰਦੇ ਆ ਇਹਨਾਂ ਦੇ।
ਜੀ ਆ ਜਾਓ ਫਿਰ ਕੱਟ ਲਈਏ ਉਹ ਵੀ। ਤੇ ਆਹ ਪ- ਆਹ ਮੁਰਗਾ ਉੱਗੀਆਂ ਆਪਣੀਆਂ।
ਆਹ ਰੱਖਿਆ ਪਹਿਲਾਂ।
ਹੈਲੋ, ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਨਿੱਕਿਆ ਜਿਹਾ। ਜਦੋਂ ਮੈਂ ਆਨੀ ਬੜਾ ਸੋਹਣਾ ਤੁਸੀਂ ਮਿਲਦੇ ਹੋ ਮੈਨੂੰ ਆ ਕੇ। ਹੈਂ ਓਏ ਟਿੱਡੇ ਮਿੱਡੇ ਹੋ ਜਿਹਾ। Rocky, Rocky, hello hello, yes yes, ਹਾਂ ਹਾਂ ਹਾਂ। ਓਏ ਨੋਨਿਓ, ਓਏ ਨੋਨਿਓ, ਮੈਨੂੰ ਬੜੇ ਸੋਹਣੇ ਲੱਗਦੇ ਹੋ ਤੁਸੀਂ। ਹਮ ਮੇਰੀ ਲੀਨਾ ਨੂੰ ਬੜੇ ਪਿਆਰੇ ਹੋ। ਟਿੱਡੇ ਜਾਏ।
ਡੈਡੀ ਮੈਨੂੰ ਹੁਣੇ ਬਾਹਰ ਦਿਖੇ ਸੀ, ਹੁਣ ਫੇਰ ਜਾ ਕੇ ਲੁੱਕ ਗਏ ਕਿਤੇ ਅੰਦਰ। ਤੇ ਬਾਕੀ ਨਾ ਮੰਮੀ ਨੇ ਅੱਜ ਖੁਰਮੇ ਦੀ ਰੈਸਪੀ ਐਕਚੁਅਲੀ ਆਪਣੇ ਚੈਨਲ ਦੇ ਉੱਤੇ ਆਪਾਂ ਪਾਈ ਆ ਤੇ ਇਸ ਤੋਂ ਪਹਿਲਾਂ, ਤੇ ਖੁਰਮੇ ਬੜੇ ਵਧੀਆ ਬਣੇ ਨੇ, ਬਹੁਤ ਹੀ ਸਵਾਦ ਤੇ ਘਰੇ ਖੁਰਮੇ, ਕਿਉਂਕਿ ਵੱਡੀ ਗੱਲ ਕੀ ਹੁੰਦੀ ਆ, ਆਪਾਂ ਜਦੋਂ ਕੋਈ ਚੀਜ਼ ਬਾਹਰੋਂ ਲੈਂਦੇ ਆ ਨਾ, ਆਪਾਂ ਨੂੰ ਕੁਝ ਨਹੀਂ ਪਤਾ ਹੁੰਦਾ ਉਹਦੇ ਵਿੱਚ ਕੀ ਪਾਇਆ, ਕਿਵੇਂ ਪਾਇਆ ਤੇ ਕਦੋਂ ਦੇ ਬਣੇ ਆ।
ਕੀ ਪਾਇਆ ਬਿਲਕੁਲ, ਤੇ ਕਦੋਂ ਦੇ ਬਣੇ ਆ।
ਤੇ ਵੱਡੀ ਗੱਲ ਉਹ ਚੀਜ਼ਾਂ ਪ੍ਰੋਫਿਟ ਵਾਸਤੇ ਬਣੀਆਂ ਹੁੰਦੀਆਂ। ਇਹ ਜਿਹੜੀ ਘਰ ਦੀ ਚੀਜ਼ ਆ ਘਰੇਲੂ, ਇਹ ਟੇਸਟ ਲਈ ਤੇ ਵਧੀਆ ਬਣੀ ਆ, ਕਦੇ ਕਦੇ ਬੱਚਿਆਂ ਨੂੰ ਦੇਣੇ ਹੋਣੇ ਆ ਇੱਦਾਂ।
ਹੋਰ ਉਹਨਾਂ ਲਈ ਖੁਸ਼ ਹੋ ਕੇ ਖਾਂਦੇ ਨੇ।
ਤੇ ਸੋ ਜਿਨ੍ਹਾਂ ਨਹੀਂ ਦੇਖੀ, ਚੈਨਲ ਤੇ ਆ ਕੇ ਦੇਖ ਲਿਓ ਇੱਕ ਵਾਰ, ਆਲਰੇਡੀ ਪਾਈ ਹੋਈ ਆ ਵੀਡੀਓ।
T V
ਹੂੰ ਹਾਂਜੀ ਹੂੰ
W X
ਹੂੰ
Y
very good. Z ਨਹੀਂ ਹੈਗਾ ਵਿੱਚ ਇਹਦੇ,
Z.
<laughs> ਮਿਸ ਹੋ ਗਿਆ ਸੀਗਾ।
<laughs> Yes.
ਹੂੰ, ਲਵਲੀ। ਹੋਰ ਕਿਵੇਂ ਰਿਹਾ ਸਕੂਲ ਤੇਰਾ ਅੱਜ?
Should I do it again?
ਨਹੀਂ ਬਸ ਪੜ੍ਹ ਲਾ ਹੁਣ ਬਹਿ ਕੇ ਉੱਧਰ, ਹੋਮਵਰਕ ਕਰ ਲਾ ਆਪਣਾ, ਫਿਰ ਪਲੇ ਕਰ ਲਾ ਬਾਹਰ।
Okay. I'm done.
ਆ ਜਾ ਇੱਧਰ, ਆ ਰੀਡ ਕਰ ਦੇ।
ਸ਼ਾਮ ਦਾ ਮਾਹੌਲ ਦੇਖੋ ਜੀ ਕਿੱਡਾ ਸੋਹਣਾ। ਉਹ ਵਾਹ, ਆਹ ਤਾਂ ਖਾਣ ਵਾਲੀਆਂ ਮਿਰਚਾਂ ਨੇ, ਮਤਲਬ ਜਿਹੜੀਆਂ ਕੱਚੀਆਂ ਆਪਾਂ ਐਜ਼ ਅ ਸੈਲਡ ਖਾਈ ਦੀਆਂ। ਕਿਆ ਹੀ ਬਾਤ ਆ। ਇਹਨਾਂ ਨੂੰ ਮੈਂ ਦੋ ਕੁ ਦਿਨ ਪਹਿਲਾਂ ਦੇਖ ਰਿਹਾ ਸੀ, ਮੈਨੂੰ ਲੱਗਿਆ ਸੀ ਵੀ ਪਤਲੀਆਂ ਪਤਲੀਆਂ ਇਹਦੇ ਵਰਗੀਆਂ ਲੱਗ ਰਹੀਆਂ ਸਾਰੀਆਂ, ਤੇ ਕਿੱਡੀਆਂ ਸੋਹਣੀਆਂ ਹੋ ਗਈਆਂ ਮੋਟੀਆਂ ਮੋਟੀਆਂ ਹੁਣ। ਐਜ਼ ਅ ਸੈਲਡ ਵੀ ਖਾਧੀਆਂ ਜਾ ਸਕਦੀਆਂ ਇਹ ਤਾਂ। ਹੌਲੀ ਪੁੱਤ ਹੌਲੀ, ਸ਼ਾਬਾਸ਼, ਆਮ ਕਮਿੰਗ।
Raindrops coming on me.
Oh.
ਬ੍ਰੇਕ ਸੱਜੇ ਲੱਗ ਅਹ ਖੱਬੇ ਲੱਗੀ।
ਬ੍ਰੇਕ ਕਿਹਦੇ ਨਾਲ? ਆ ਅੱਛਾ, ਠੀਕ ਹੈ।
ਉਹ ਆ ਹਾਂਜੀ, ਪਰ ਇੰਨੀ ਜ਼ੋਰ ਨਾਲ ਨਾ ਨੱਪਿਓ, ਨਹੀਂ ਤੇ ਫਿਰ ਅੱਗੇ ਨੂੰ ਜਾਣਾ।
ਚੱਲਦਾ ਤਾਂ ਹੈ ਨਹੀਂ।
ਦੱਬੋ ਉਹਨੂੰ।
ਨਹੀਂ, ਥੋੜਾ ਪੈਰ ਨਾਲ ਪੁਸ਼ ਕਰਨਾ ਪੈਂਦਾ।
ਆ ਡੜਾ।
ਕੀ ਹੋਇਆ? ਥੋੜਾ ਜ਼ਿਆਦਾ ਪੁਸ਼ ਕਰਨਾ ਪੈਂਦਾ, ਹਾਂਜੀ।
ਉਹਦੇ ਵੇਟ ਦੀ ਲਿਮਿਟ ਹੋਣੀ ਆ ਨਾ,
ਮੈਨੂੰ ਲੱਗਦਾ
ਕਿਉਂ, ਤੁਸੀਂ ਜ਼ਿਆਦਾ ਹੈਵੀ ਹੋ?
ਹੋ ਸਕਦਾ।
It's my own.
ਜਵਾਕਾਂ ਤੋਂ ਇਹ ਚੀਜ਼ਾਂ ਖੋਹ ਕੇ ਨਾ ਚਲਾ ਕੇ ਮਜ਼ਾ ਬੜਾ ਆਉਂਦਾ।
ਹਾਂ, ਅੱਛਾ।
ਪਰ ਇਹ ਮੈਨੂੰ ਲੱਗਦਾ ਮੈਂ ਥੋੜਾ ਹੈਵੀ ਆ, ਉਹਦੇ ਕਰਕੇ ਚੱਲਿਆ ਨਹੀਂ।
ਮੈਂ ਚੱਲ ਰਿਹਾ ਉੱਥੇ ਆ ਪਾਰਕ।
ਓਕੇ, ਕੀ ਕਹਿੰਦੀ? ਮੈਂ ਵੀ ਜੂੜਾ ਕਰਾਉਣਾ।
ਕਹਿੰਦੀ ਮੇਰਾ ਵੀ ਜੂੜਾ ਕਰੋ। ਮੈਂ ਕਿਹਾ ਚੱਲ।
ਓ ਮੁੰਡਿਆ, ਤੂੰ ਕਿਉਂ ਜੂੜਾ ਕਰਾਇਆ?
ਉਧਰ ਉਧਰ ਜ਼ਿਆਦਾ ਵੇਖਦੇ ਆ।
ਹੈਲੋ ਹੈਲੋ,
ਕਿਹਨੇ ਜੂੜਾ ਕੀਤਾ?
ਤੇ ਤੁਹਾਡੇ ਕੋਲ ਆ ਤੇ ਤੁਹਾਡੇ ਕੋਲ ਆ, ਹੁਣ ਸਾਰੇ ਫੈਮਿਲੀ ਦੇ ਕੋਲ ਆ।
ਲੈਨ ਦਿਖਾਈ ਮੂੰਹ। ਆਏ, ਕਿੰਨੀ ਸੋਹਣੀ ਲੱਗਦੀ ਆ।
ਹੈਲੋ।
ਪਾਪਾ ਨੂੰ ਵੀ ਦਿਖਾ ਕੇ ਆ, ਪਾਪਾ ਨੂੰ ਵੀ ਦਿਖਾਇਆ
ਕਿਊਟੋ ਜੀ। ਕਿਆ ਪਾਪਾ ਨੇ ਦਿਖਾ ਗਿਆ?
ਓਕੇ।
ਕਿ ਪਾਪਾ ਨੇ ਜੂੜਾ ਕੀਤਾ। ਕਹਿੰਦੇ ਡੈਡਾ ਦੀ ਰੀਸ ਨਾਲ।
ਮੈਂ ਕਹਿੰਦੀ ਵੀਰੇ ਨਾਲ ਮੇਰੀ ਫੋਟੋ ਖਿੱਚੋ। ਮੈਂ ਦੇਖੀ ਆ ਤੈਨੂੰ ਪੁੱਤ।